ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਜੀ, ਜਿਸ ਨੂੰ ਸੁਣਨ ਦੇ ਨਾਲ ਤੁਸੀਂ ਖੁਦ ਹੈਰਾਨ ਰਹਿ ਜਾਓਗੇ ਕਿ ਇੰਨਾ ਜ਼ਿਆਦਾ ਚਮਤਕਾਰੀ ਉਪਾਅ ਹੈ। ਸੰਗਤ ਜੀ, ਬਿਲਕੁਲ ਸਿੰਪਲ ਜਿਹਾ ਉਪਾਅ ਕਰਨ ਦੇ ਨਾਲ ਸਾਨੂੰ 1 ਰੁਪਏ ਦਾ ਖਰਚ ਵੀ ਕਰਨ ਦੀ ਜ਼ਰੂਰਤ ਨਹੀਂ ਹੈ ਤੇ ਨਾ ਹੀ ਸਾਨੂੰ ਕਿਤੇ ਵੀ ਘਰ ਤੋਂ ਬਾਹਰ ਜਾਣ ਦੀ ਜ਼ਰੂਰਤ ਪਵੇਗੀ। ਅਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਆਸਾਨੀ ਦੇ ਨਾਲ ਇਸ ਉਪਾਅ ਨੂੰ ਕਰ ਸਕਦੇ ਹਾਂ। ਸਾਧ ਸੰਗਤ ਜੀ, ਸਾਨੂੰ ਸਿਰਫ ਤਾਂ ਸਿਰਫ ਇੱਕ ਹੀ ਚੀਜ਼ ਦੀ ਜ਼ਰੂਰਤ ਹੈ ਤੇ ਉਸ ਦੇ ਨਾਲ ਅਸੀਂ ਇਹ ਉਪਾਅ ਕਰਕੇ ਆਪਣੇ ਘਰ ਦੀ ਇੱਕ ਅਜਿਹੀ ਜਗ੍ਹਾ ਤੇ ਛੁਪਾ ਕੇ ਰੱਖ ਦੇਣਾ ਹੈ, ਜਿਸ ਦੇ ਨਾਲ ਸਾਡੇ ਘਰ ਦੇ ਸਾਰੇ ਹੀ ਜਿੰਨੇ ਵੀ ਦੁੱਖ ਦਲਿੱਦਰ, ਜਿੰਨੀਆਂ ਵੀ ਮੁਸ਼ਕਲਾਂ ਪਰੇਸ਼ਾਨੀਆਂ ਨੇ, ਜਿੰਨੇ ਵੀ ਸੰਕਟ ਹਨ, ਸਾਰੇ ਹੀ ਦੂਰ ਹੋ ਜਾਣਗੇ ਤੇ ਦੁਨੀਆ ਤੁਹਾਡੇ ਅੱਗੇ ਪਿੱਛੇ ਫਿਰੇਗੀ। ਸਾਧ ਸੰਗਤ ਜੀ, ਇਹ ਉਪਾਅ ਕਰਨ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਉਪਾਅ ਕਰਨ ਲਈ ਸਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਜੋ ਚੀਜ਼ ਅਸੀਂ ਦੀਵਾਲੀ ਤੱਕ ਰੱਖਣੀ ਹੈ ਤਾਂ ਸਾਨੂੰ ਕਿਵੇਂ ਕਰਨਾ ਹੈ, ਇਹ ਉਪਾਅ ਕਦੋਂ ਕਰਨਾ ਹੈ ਤੇ ਕਿਹੜੇ ਸਮੇਂ ਤੇ ਕਰਨਾ ਹੈ, ਕਿਹੜੇ ਦਿਨ ਵਾਰ ਕਰਨਾ ਹੈ, ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਸ ਲਈ ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਹੋਰ ਭੈਣ ਭਰਾਵਾਂ ਤੱਕ ਸ਼ੇਅਰ ਕਰ ਦੇਣਾ ਤਾਂ ਜੋ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਤੇ ਪਿਆਰੀ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ ਜੀ, ਤਾਂ ਜੋ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ ਤੇ ਤੁਹਾਡਾ ਘਰ ਖੁਸ਼ੀਆਂ ਅਤੇ ਬਰਕਤਾਂ ਦੇ ਨਾਲ ਭਰਪੂਰ ਹੋ ਜਾਵੇ। ਤਾਂ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਤੁਸੀਂ ਉਪਾਅ ਕਰਨ ਦੇ ਲਈ ਕੀ ਕਰਨਾ ਹੈ ਕਿ ਇੱਕ mordekhambh ਲੈ ਕੇ ਆਉਣਾ ਹੈ ਬਾਜ਼ਾਰ ਦੇ ਵਿੱਚੋਂ ਤੇ ਉਸ ਨੂੰ ਆਪਣੇ ਘਰ ਦੀ ਇੱਕ ਅਜਿਹੀ ਜਗ੍ਹਾ ਤੇ ਛੁਪਾ ਕੇ ਰੱਖ ਦੇਣਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਹੋ ਜਾਵੇਗਾ। ਕਹਿਣ ਤੋਂ ਭਾਵ ਕਿ ਪੈਸੇ ਦੇ ਭੰਡਾਰ ਲੱਗ ਜਾਣਗੇ। ਜੇਕਰ ਤੁਸੀਂ ਥੱਕ ਹਾਰ ਕੇ ਬੈਠ ਚੁੱਕੇ ਹੋ, ਤੁਹਾਡੇ ਸਾਰੇ ਕੰਮ ਰੁਕੇ ਹੋਏ ਹਨ, ਚੱਲਦੇ ਨਹੀਂ ਹਨ, ਚੱਲਦੇ ਪਏ ਕਾਰੋਬਾਰ ਰੁਕ ਗਏ ਹਨ, ਤਾਂ mordekhambh ਦਾ ਇਹ ਉਪਾਅ ਤੁਸੀਂ ਦੀਵਾਲੀ ਤੋਂ ਪਹਿਲਾਂ ਜ਼ਰੂਰ ਕਰੋ। ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਹ ਉਪਾਅ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਸੋ ਸੰਗਤ ਜੀ, ਇਸ ਤਰੀਕੇ ਦੇ ਨਾਲ ਕਈ ਲੋਕਾਂ ਦੀ ਬਹੁਤ ਹੀ ਜ਼ਿਆਦਾ ਸੋਚ ਹੁੰਦੀ ਹੈ ਕਿ ਜਿੰਨੇ ਵੀ ਉਪਾਅ ਹਨ ਉਹ ਸਾਰੇ ਹੀ ਧਨ ਅਤੇ ਪੈਸੇ ਨੂੰ ਲੈ ਕੇ ਹੁੰਦੇ ਹਨ ਕਿ ਸਾਡੇ ਘਰ ਦੇ ਵਿੱਚ ਪੈਸਾ ਆਵੇਗਾ, ਪੈਸੇ ਦੀ ਬਰਸਾਤ ਹੋਵੇਗੀ, ਕਦੇ ਵੀ ਪੈਸੇ ਦੀ ਕਮੀ ਨਹੀਂ ਆਵੇਗੀ। ਤਾਂ ਇਹ ਤੁਹਾਨੂੰ ਦੱਸ ਦਈਏ ਕਿ ਜੇਕਰ ਸਾਡੇ ਘਰ ਦੇ ਵਿੱਚ ਪੈਸਾ ਹੋਵੇਗਾ ਫਿਰ ਹੀ ਸਾਡੀ ਜ਼ਿੰਦਗੀ ਹੈ ਜਿਹੜੀਆਂ ਖੁਸ਼ੀਆਂ ਦੇ ਨਾਲ ਬੀਤੇਗੀ, ਕਿਉਂਕਿ ਜੇਕਰ ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਪਾਵਰ ਹੋਵੇਗੀ ਤਾਂ ਤੁਸੀਂ ਸਮਝ ਲਓ ਕਿ ਅੱਧੀਆਂ ਪਰੇਸ਼ਾਨੀਆਂ ਤਾਂ ਉਸ ਦੀਆਂ ਇਸ ਤਰੀਕੇ ਦੇ ਨਾਲ ਹੀ ਦੂਰ ਹੋ ਜਾਣਗੀਆਂ। ਤਾਂ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਇੱਕ ਚੀਜ਼ ਜ਼ਰੂਰਤ ਪੈਸੇ ਦੇ ਨਾਲ ਹੀ ਪੂਰੀ ਹੁੰਦੀ ਹੈ ਤੇ ਇਸ ਕਰਕੇ ਤੁਸੀਂ ਸਮਝ ਸਕਦੇ ਹੋ ਕਿ ਜੇਕਰ ਸਾਡੇ ਘਰ ਦੇ ਵਿੱਚ ਪੈਸਾ ਹੈ ਤਾਂ ਸਮਝ ਲਓ ਕਿ ਸਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਜੋ ਹਨ ਉਹ ਦੂਰ ਹੋ ਜਾਣਗੀਆਂ, ਭਾਵ ਕਿ ਸਾਡੀਆਂ ਸਾਰੀਆਂ ਮੁਸ਼ਕਲਾਂ ਦੇ ਸਾਨੂੰ ਹੱਲ ਮਿਲ ਜਾਣਗੇ। ਤੇ ਜੇਕਰ ਸਾਡੇ ਘਰ ਦੇ ਵਿੱਚ ਸਾਡੇ ਕੋਲ ਪੈਸਾ ਨਹੀਂ ਹੈ ਤੇ ਫਿਰ ਤਾਂ ਪਰੇਸ਼ਾਨੀਆਂ ਸਾਨੂੰ ਚਾਰੇ ਪਾਸਿਆਂ ਤੋਂ ਘੇਰੀ ਰੱਖਦੀਆਂ ਹਨ, ਜੋ ਹੈ ਉਹ ਵੀ ਸਾਡੇ ਸਿਰ ਤੇ ਹੀ ਰਹਿੰਦੀਆਂ ਹਨ ਹਮੇਸ਼ਾ ਦੇ ਲਈ। ਇਸ ਕਰਕੇ ਤੁਹਾਡੇ ਨਾਲ ਜੋ ਉਪਾਅ ਸਾਂਝਾ ਕਰਦੇ ਹਾਂ ਉਹ ਪੈਸੇ ਦੇ ਨਾਲ ਸੰਬੰਧਿਤ ਹੁੰਦਾ ਹੈ, ਕਿਉਂਕਿ ਸਾਡੇ ਘਰ ਦੇ ਵਿੱਚ ਜਿੰਨੀਆਂ ਵੀ ਪਰੇਸ਼ਾਨੀਆਂ ਹੁੰਦੀਆਂ ਨੇ ਉਹ ਪੈਸੇ ਦੇ ਰਿਲੇਟਡ ਹੀ ਹੁੰਦੀਆਂ ਨੇ। ਇਸ ਤਰੀਕੇ ਦੇ ਨਾਲ mordekhambh ਨਾਲ ਜੋ ਅਸੀਂ ਉਪਾਅ ਕਰਨਾ ਹੈ, ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਕੁਝ ਛੋਟੇ ਜਿਹੇ ਟਿਪਸ ਵੀ ਦੱਸਾਂਗੇ, ਭਾਵ ਕਿ ਨੁਸਖੇ ਵੀ ਦੱਸਾਂਗੇ। ਜੇਕਰ ਤੁਸੀਂ mordekhambh ਨਾਲ ਇਹ ਕੁਝ ਨਿਯਮ ਦੀ ਪਾਲਣਾ ਕਰਦੇ ਹੋ ਤਾਂ ਇਸ ਦੇ ਨਾਲ ਵੀ ਤੁਹਾਡੇ ਘਰ ਦੀਆਂ ਜੋ ਪਰੇਸ਼ਾਨੀਆਂ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਇਸ ਤਰੀਕੇ ਦੇ ਨਾਲ mordekhambh ਦੇ ਉੱਪਰ ਜਿਵੇਂ ਕਿ ਆਪਾਂ ਦੇਖਿਆ ਹੋਇਆ ਹੈ ਕਿ ਇੱਕ ਬਲੂ ਕਲਰ ਦੇ ਵਿੱਚ ਅੱਖ ਦੇ ਟਾਈਪ ਤੇ ਬਣਾ ਹੁੰਦਾ ਹੈ, ਚਿੱਤਰ ਬਣੇ ਹੁੰਦੇ ਹਨ। ਉਹ ਸਾਡੇ ਘਰ ਦੇ ਵਿੱਚੋਂ ਜਿੰਨੀਆਂ ਵੀ ਮਾੜੀਆਂ ਸ਼ਕਤੀਆਂ ਹੁੰਦੀਆਂ ਨੇ, ਨਕਾਰਾਤਮਕ ਊਰਜਾ ਹੁੰਦੀ ਹੈ, ਉਹਨੂੰ ਖਿੱਚ ਲੈਂਦੀ ਹੈ ਤੇ ਆਪਣੇ ਅੰਦਰ ਸੋਖ ਲੈਂਦੀ ਹੈ। ਜੇਕਰ ਤੁਹਾਡੇ ਆਂਢੀ ਗੁਆਂਢੀ, ਦੋਸਤ ਮਿੱਤਰ ਜਾਂ ਫਿਰ ਤੁਹਾਡੇ ਭੈਣ ਭਰਾ, ਰਿਸ਼ਤੇਦਾਰ ਤੁਹਾਡੇ ਤੋਂ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਜਾਂ ਫਿਰ ਤੁਹਾਡੀ ਪ੍ਰੋਗਰੈਸ, ਤਰੱਕੀ ਨੂੰ ਲੈ ਕੇ ਤੁਹਾਡੇ ਤੋਂ ਸੜਦੇ ਹਨ ਜਾਂ ਫਿਰ ਕਿਸੇ ਹੋਰ ਚੀਜ਼ ਨੂੰ ਲੈ ਕੇ। ਬਾਕੀ ਕਈ ਲੋਕਾਂ ਦੀ ਆਦਤ ਹੁੰਦੀ ਹੈ ਕਿ ਐਵੇਂ ਕਿਸੇ ਨੂੰ ਦੇਖ ਕੇ ਸੜੀ ਜਾਣਾ ਜਾਂ ਫਿਰ ਆਪਣੇ ਮਨ ਦੇ ਵਿੱਚ ਉਹਨਾਂ ਦੇ ਪ੍ਰਤੀ ਗੁੱਸਾ ਤੇ ਕ੍ਰੋਧ ਭਰੀ ਜਾਣਾ, ਤਾਂ ਉਹਨਾਂ ਦੇ ਲਈ ਇਹ ਜਿਹੜਾ ਮੋਰ ਦਾ ਖੰਭ ਹੈ ਉਹ ਬਹੁਤ ਹੀ ਜ਼ਿਆਦਾ ਕਾਰਗਰ ਸਿੱਧ ਹੁੰਦਾ ਹੈ। ਆਪਣੇ ਘਰ ਦੇ ਵਿੱਚ ਰੱਖਣ ਦੇ ਲਈ ਇੱਕ ਮੋਰ ਦਾ ਖੰਭ ਲੈ ਕੇ ਤੁਸੀਂ ਆਪਣੇ ਘਰ ਦੇ ਬਾਹਰ ਲਟਕਾ ਦੇਣਾ ਹੈ। ਜੇਕਰ ਤੁਹਾਡੇ ਉੱਪਰ ਕੋਈ ਕੁਝ ਮਾੜਾ ਕਰ ਵੀ ਰਿਹਾ ਹੈ ਮਾੜਾ ਕਰਨ ਦੇ ਲਈ ਕੋਈ ਚੀਜ਼ ਕਰੇਗਾ ਜਾਂ ਫਿਰ ਕਿਸੇ ਨੂੰ ਭੇਜੇਗਾ ਜਾਂ ਕਿਸੇ ਤੋਂ ਕਰਵਾਏਗਾ, ਤਾਂ ਉਹ ਤੁਹਾਡੇ ਘਰ ਦੇ ਵਿੱਚ ਐਂਟਰ ਨਹੀਂ ਹੋਵੇਗਾ। ਭਾਵ ਕਿ ਉਹ ਨੈਗੇਟਿਵ ਐਨਰਜੀ ਜੋ ਹੈ ਤੁਹਾਡੇ ਘਰ ਦੇ ਵਿੱਚ ਐਂਟਰ ਹੀ ਨਹੀਂ ਕਰ ਪਾਵੇਗੀ। ਸੰਗਤ ਜੀ, ਹੁਣ ਆਪਾਂ ਗੱਲ ਕਰਦੇ ਹਾਂ ਦੂਸਰੇ ਟਿਪਸ ਦੀ। ਜੇਕਰ ਤੁਹਾਡੇ ਬੱਚੇ ਪੜ੍ਹਾਈ ਦੇ ਵਿੱਚ ਬਿਲਕੁਲ ਹੀ ਕਮਜ਼ੋਰ ਹਨ, ਉਹਨਾਂ ਦਾ ਧਿਆਨ ਪੜ੍ਹਾਈ ਦੇ ਵਿੱਚ ਨਹੀਂ ਲੱਗਦਾ, ਤੁਹਾਡੇ ਸਕੂਲ ਭੇਜਣ ਦੇ ਬਾਵਜੂਦ ਵੀ ਤੁਹਾਡੇ ਬੱਚੇ ਪੜ੍ਹਨਾ ਬਿਲਕੁਲ ਪਸੰਦ ਨਹੀਂ ਕਰਦੇ, ਜਾਂ ਫਿਰ ਕੋਈ ਸਬਜੈਕਟ ਹੈ ਜਿਸ ਦੇ ਵਿੱਚ ਤੁਹਾਡੇ ਬੱਚੇ ਜੋ ਹਨ ਉਹ ਬਿਲਕੁਲ ਹੀ ਨਾਲਾਇਕ ਹਨ, ਬਿਲਕੁਲ ਨਹੀਂ ਪੜ੍ਹਦੇ, ਤਾਂ ਉਹ ਸਬਜੈਕਟ ਨੂੰ ਪੜ੍ਹਨ ਤੋਂ ਉਹਨਾਂ ਨੂੰ ਡਰ ਲੱਗਦਾ ਹੈ, ਤਾਂ ਤੁਸੀਂ ਕੀ ਕਰਨਾ ਹੈ ਕਿ ਜਿਹੜੇ ਸਬਜੈਕਟ ਦੇ ਵਿੱਚ ਤੁਹਾਡਾ ਬੱਚਾ ਵੀਕ ਹੈ, ਉਹ ਸਬਜੈਕਟ ਦੇ ਬੁੱਕ ਦੇ ਵਿੱਚ ਤੁਸੀਂ ਮੋਰ ਦਾ ਇੱਕ ਖੰਭ ਰੱਖਣਾ ਹੈ ਤੇ ਕੁਝ ਹੀ ਦਿਨ ਬੀਤਣਗੇ ਤੇ ਤੁਸੀਂ ਦੇਖੋਗੇ ਕਿ ਤੁਹਾਡਾ ਬੱਚਾ ਖੁਦ ਪੜ੍ਹਾਈ ਕਰਨਾ ਸ਼ੁਰੂ ਕਰੇਗਾ। ਤੁਹਾਡੇ ਕਹਿਣ ਤੋਂ ਬਿਨਾਂ ਉਹ ਪੜ੍ਹਾਈ ਕਰੇਗਾ ਤੇ ਉਹ ਸਬਜੈਕਟ ਦੇ ਵਿੱਚੋਂ ਇੰਨੇ ਜ਼ਿਆਦਾ ਮਾਹਿਰ ਤੇ ਇੰਟੈਲੀਜੈਂਟ ਹੋ ਜਾਵੇਗਾ ਤੇ ਉਹਦਾ ਦਿਮਾਗ ਵੀ ਪੜ੍ਹਾਈ ਦੇ ਵਿੱਚ ਲੱਗਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਵਿੱਦਿਆ ਦਾ ਪ੍ਰਤੀਕ ਵੀ ਮੋਰ ਦੇ ਖੰਭ ਨੂੰ ਮੰਨਿਆ ਗਿਆ ਹੈ। ਇਸ ਤੋਂ ਇਲਾਵਾ ਤੀਸਰੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਤੁਹਾਡੇ ਘਰ ਦਾ ਹਾਲ ਹੁੰਦਾ ਹੈ, ਉਥੇ ਮੋਰ ਦੇ ਖੰਭਾਂ ਨੂੰ ਡੈਕੋਰੇਸ਼ਨ ਦੇ ਟਾਈਪ ਆਪਣੇ ਘਰ ਦੇ ਹਾਲ ਦੇ ਵਿੱਚ ਤੁਸੀਂ ਲਟਕਾ ਕੇ ਸਾਰਿਆਂ ਦੇ ਸਾਹਮਣੇ ਰੱਖਣਾ ਹੈ, ਇੱਕ ਡੈਕੋਰੇਸ਼ਨ ਕਰਕੇ। ਕਹਿਣ ਤੋਂ ਭਾਵ ਕਿ ਤੁਹਾਡੇ ਘਰ ਦੇ ਵਿੱਚ ਕੋਈ ਵੀ ਆਉਂਦਾ ਜਾਂਦਾ ਬਾਹਰ ਤੋਂ ਪਰਸਨ ਜਾਂ ਕੋਈ ਵੀ ਰਿਸ਼ਤੇਦਾਰ, ਉਸ ਨੂੰ ਮੋਰ ਦੇ ਖੰਭ ਦਿਖਣੇ ਚਾਹੀਦੇ ਹਨ। ਇਹ ਉਪਾਅ ਕਰਨ ਦੇ ਨਾਲ ਕੀ ਹੁੰਦਾ ਹੈ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਤੁਹਾਡਾ ਕੋਈ ਬਿਜ਼ਨਸ ਰੁਕਿਆ ਹੋਇਆ ਹੈ, ਜਾਂ ਫਿਰ ਤੁਸੀਂ ਕੋਈ ਜੌਬ ਕਰਦੇ ਹੋ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕੋਈ ਵਿਅਕਤੀ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਹੈ, ਬਿਮਾਰੀ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ, ਤਾਂ ਉਸ ਬਿਮਾਰੀ ਤੋਂ ਤੁਹਾਨੂੰ ਬਿਲਕੁਲ ਛੁਟਕਾਰਾ ਮਿਲ ਜਾਵੇਗਾ। ਸੰਗਤ ਜੀ, ਇਹ ਸਨ ਕੁਝ ਟਿਪਸ ਤੇ ਛੋਟੇ-ਛੋਟੇ ਉਪਾਅ ਜੋ ਕਿ ਮੋਰ ਦੇ ਖੰਭ ਦੇ ਨਾਲ ਕਰਨ ਦੇ ਨਾਲ ਸਾਨੂੰ ਕਾਫੀ ਜ਼ਿਆਦਾ ਫਾਇਦਾ ਹੁੰਦਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮੇਨ ਉਪਾਅ ਦੀ, ਜਿਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਕੋਈ ਵੀ ਕਮੀ ਨਹੀਂ ਰਹੇਗੀ। ਜਿੰਨੀਆਂ ਵੀ ਪੈਸੇ ਸੰਬੰਧੀ ਮੁਸ਼ਕਲਾਂ ਪਰੇਸ਼ਾਨੀਆਂ ਨੇ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ ਮੋਰ ਦਾ ਖੰਭ ਤੇ ਇਸ ਦੇ ਨਾਲ ਤੁਹਾਨੂੰ ਚਾਹੀਦਾ ਹੈ ਥੋੜਾ ਜਿਹਾ ਕੱਪੜਾ ਜੋ ਕਿ ਤੁਸੀਂ ਪਹਿਲਾਂ ਯੂਜ਼ ਨਾ ਕੀਤਾ ਹੋਵੇ। ਕੱਪੜਾ ਤੁਸੀਂ ਲਾਲ ਰੰਗ ਦਾ ਲੈਣਾ ਹੈ, ਪੀਲੇ ਰੰਗ ਦਾ ਵੀ ਲੈ ਸਕਦੇ ਹੋ। ਸੰਗਤ ਜੀ, ਤੁਸੀਂ ਕੀ ਕਰਨਾ ਹੈ, ਜਿਹੜਾ ਮੋਰ ਦਾ ਖੰਭ ਲਿਆ ਹੈ, ਮੋਰ ਦੇ ਖੰਭ ਨੂੰ ਇਹਨਾਂ ਦੋਨਾਂ ਕੱਪੜਿਆਂ ਦੇ ਵਿੱਚੋਂ ਇੱਕ ਦੇ ਵਿੱਚ ਲਪੇਟ ਕੇ ਤੁਸੀਂ ਜਿਹੜੇ ਤੁਹਾਡੇ ਘਰ ਦੀ ਸਾਊਥ ਈਸਟ ਵਾਲੀ ਡਾਇਰੈਕਸ਼ਨ ਹੋਵੇਗੀ, ਕਹਿਣ ਤੋਂ ਭਾਵ ਕਿ ਦੱਖਣ ਪੂਰਬ ਵਾਲੀ ਦਿਸ਼ਾ ਵਾਲੇ ਜਿਹੜਾ ਕੋਨਾ ਹੋਵੇਗਾ ਤੁਹਾਡੇ ਘਰ ਦੇ ਵਿੱਚ, ਤੁਸੀਂ ਕੀ ਕਰਨਾ ਹੋਵੇਗਾ ਕਿ ਉਸ ਜਿਹੜੇ ਕੱਪੜੇ ਦੇ ਵਿੱਚ ਮੋਰ ਦਾ ਖੰਭ ਲਪੇਟਿਆ ਸੀ, ਉੱਥੇ ਉਸ ਨੂੰ ਤੁਸੀਂ ਛੁਪਾ ਕੇ ਰੱਖਣਾ ਹੈ। ਇਸ ਗੱਲ ਨੂੰ ਤੁਸੀਂ ਧਿਆਨ ਦੇ ਨਾਲ ਸੁਣਨਾ ਤੇ ਧਿਆਨ ਦੇ ਨਾਲ ਉਪਾਅ ਕਰਨਾ, ਕਿਉਂਕਿ ਇੱਥੇ ਜਿਹੜਾ ਆਪਾਂ ਉਪਾਅ ਕਰਦੇ ਹਾਂ ਉੱਥੇ ਮੋਰ ਦਾ ਖੰਭ ਜਿਹੜਾ ਹੈ ਉਹ ਤੁਸੀਂ ਦਿਖਾਉਣਾ ਨਹੀਂ ਹੈ, ਕਿਉਂਕਿ ਇਹ ਅਸੀਂ totke ਆਪਣੇ ਘਰ ਦੇ ਵਿੱਚ ਪੈਸੇ ਦੇ ਨਾਲ ਸੰਬੰਧਿਤ ਕਰ ਰਹੇ ਹਾਂ। ਆਪਾਂ ਚਾਹੁੰਦੇ ਹਾਂ ਕਿ ਸਾਡੇ ਘਰ ਦੇ ਵਿੱਚ ਪੈਸੇ ਦੇ ਸੰਬੰਧਿਤ ਜੋ ਵੀ ਮੁਸ਼ਕਲ ਪਰੇਸ਼ਾਨੀ ਚੱਲ ਰਹੀ ਹੈ ਉਹ ਦੂਰ ਹੋ ਜਾਵੇ। ਇਸ ਕਰਕੇ ਅਸੀਂ ਇਸ ਨੂੰ ਬਿਲਕੁਲ ਵੀ ਨਹੀਂ ਦਿਖਾਉਣਾ ਤੇ ਕੱਪੜੇ ਦੇ ਵਿੱਚ ਲਪੇਟ ਕੇ ਰੱਖਣਾ ਹੈ, ਛੁਪਾ ਕੇ ਰੱਖਣਾ ਹੈ। ਦੱਖਣ ਪੂਰਬ ਦਿਸ਼ਾ ਦੇ ਵਿੱਚ ਦੱਸੇ ਅਨੁਸਾਰ ਤੁਸੀਂ ਰੱਖਣਾ ਹੈ। ਜਦੋਂ ਤੁਸੀਂ ਇਹ ਉਪਾਅ ਕਰੋਗੇ, ਛੁਪਾ ਕੇ ਰੱਖੋਗੇ, ਤਾਂ ਤੁਸੀਂ ਦੇਖੋਗੇ ਕਿ ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਪਰਿਵਰਤਨ ਨਜ਼ਰ ਆਵੇਗਾ। ਤੁਹਾਡੀਆਂ ਜ਼ਿਆਦਾ ਪਰੇਸ਼ਾਨੀਆਂ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋਣਗੀਆਂ, ਪੈਸੇ ਦੀ ਪਰੇਸ਼ਾਨੀ ਦੂਰ ਹੋਵੇਗੀ ਤੇ ਨਾਲ ਹੀ ਜੋ ਹੋਰ ਪਰੇਸ਼ਾਨੀਆਂ ਨੇ ਉਹ ਵੀ ਦੂਰ ਹੋ ਜਾਣਗੀਆਂ। ਇਹ ਨਹੀਂ ਕਿ ਜੇਕਰ ਤੁਸੀਂ ਅੱਜ ਇਸ ਉਪਾਅ ਨੂੰ ਕਰ ਰਹੇ ਹੋ ਤਾਂ ਅੱਜ ਹੀ ਇਹ ਉਪਾਅ ਦੇ ਨਾਲ ਜੋ ਤੁਹਾਡਾ ਹੈ ਪਰੇਸ਼ਾਨੀਆਂ ਦਾ ਹੱਲ ਹੋ ਜਾਵੇਗਾ, ਇੱਦਾਂ ਨਹੀਂ ਹੁੰਦਾ ਸਾਧ ਸੰਗਤ ਜੀ, ਥੋੜ੍ਹਾ ਜਿਹਾ ਸਮਾਂ ਲੱਗੇਗਾ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਤੇ, ਕਿਸੇ ਵੀ ਵਾਰ, ਕਿਸੇ ਵੀ ਸਮੇਂ ਕਰ ਸਕਦੇ ਹੋ। ਜੇਕਰ ਤੁਸੀਂ ਪੂਰੇ ਸ਼ਰਧਾ ਵਿਸ਼ਵਾਸ ਦੇ ਨਾਲ ਇਸ ਉਪਾਅ ਨੂੰ ਕਰੋਗੇ ਤਾਂ ਸਮਝ ਲਓ ਕਿ 15 ਜਾਂ ਫਿਰ 20 ਦਿਨਾਂ ਦੇ ਵਿੱਚ ਤੁਹਾਨੂੰ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਮਿਲ ਜਾਵੇਗਾ। ਸਾਧ ਸੰਗਤ ਜੀ, ਇਹ ਆਪਾਂ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਕਿਸੇ ਵੀ ਦਿਨ ਵਾਰ ਦੀ ਕੋਈ ਵੀ ਬੰਦਿਸ਼ ਨਹੀਂ ਹੈ। ਬਸ ਤੁਸੀਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਕਰਨਾ ਹੈ ਤਾਂ ਤੁਹਾਨੂੰ ਇਸ ਦਾ ਪੋਜ਼ਿਟਿਵ ਰਿਜ਼ਲਟ ਜ਼ਰੂਰ ਮਿਲੇਗਾ। ਸੰਗਤ ਜੀ, ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਕਿਸੇ ਵੀ ਸਮੇਂ, ਕਿਸੇ ਵੀ ਦਿਨ ਇਸ ਨੂੰ ਕਰ ਸਕਦੇ ਹੋ ਤੇ ਆਪਣੇ ਘਰ ਦੇ ਵਿੱਚ ਖੁਸ਼ੀਆਂ ਲੈ ਕੇ ਆ ਸਕਦੇ ਹੋ। ਆਪਣੇ ਘਰ ਦੀਆਂ ਸਾਰੀਆਂ ਦੁੱਖਾਂ, ਪਰੇਸ਼ਾਨੀਆਂ, ਸੰਕਟਾਂ ਤੋਂ ਮੁਕਤੀ ਪਾ ਸਕਦੇ ਹੋ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ। ਤੇ ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਹੋਰ ਭੈਣ ਭਰਾਵਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।